ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਦੀ ਪਿਆਰੀ ਸਵਾਰੀ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਣੀ ਸਾਰੀ ਇਕੱਤਰ ਕਰਕੇ ਜਿਸ ਵੇਲੇ ਇੱਕ ਬੀੜ ਤਿਆਰ ਕਰ ਲਈ, ਜੋ ਅੱਜ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਸ ਵੇਲੇ ਦੇ ਪੋਥੀ ਸਾਹਿਬ ਭਾਦੋਂ ਸੁਦੀ ਏਕਮ ਨੂੰ ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਵਿੱਚ ਪ੍ਰਕਾਸ਼ ਕੀਤਾ ਤੇ ਪਹਿਲੇ ਗ੍ਰੰਥੀ ਬਾਬਾ ਬੁੱਢਾ ਜੀ ਨੂੰ ਥਾਪਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ਼ਾਨ ਵਿੱਚ ਕਵੀ ਨੇ ਚੰਦ ਲਾਈਨਾਂ ਐਂ ਕਹੀਆਂ। ਪਹਿਲੀ ਪ੍ਰਨਾਮ ਹੈ ਗੁਰੂ ਗ੍ਰੰਥ ਨੂੰ, ਦੂਜੀ ਪ੍ਰਨਾਮ ਹੈ ਗੁਰੂ ਦੇ ਪੰਥ ਨੂੰ। ਪਹਿਲੀ ਪ੍ਰਨਾਮ ਹੈ ਗੁਰੂ ਗ੍ਰੰਥ ਨੂੰ, ਦੂਜੀ ਪ੍ਰਨਾਮ ਹੈ ਗੁਰੂ ਦੇ ਪੰਥ ਨੂੰ। ਤੇਰੇ ਬਾਝੋਂ ਕਿਤੇ ਸੀਸ ਨਹੀਂ ਝੁਕਾਵਣਾ, ਦਾਤਾ ਤੂੰ ਦਾਤਾਰ ਤੇਰਾ ਦਿੱਤਾ ਖਾਵਣਾ, ਦਾਤਾ ਤੂੰ ਦਾਤਾਰ ਤੇਰਾ ਦਿੱਤਾ ਖਾਵਣਾ।